ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 7 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਜਿਨ੍ਹਾਂ ਨੇ ਇਹ ਵਿਵਸਥਾ ਬਣਾਈ ਹੈ ਵਰਨ ਵੰਡ ਦੀ, ਆਰੀਅਨ ਲੋਕਾਂ ਨੇ, ਜਿਹੜੇ ਅੱਜ ਆਪਣੇ ਆਪ ਨੂੰ ਬ੍ਰਾਹਮਣ ਕਹਾਉਂਦੇ ਨੇ, ਉਹਨਾਂ ਨੇ ਇੱਕ ਭਰਮ ਪਾ ਦਿੱਤਾ ਸਮਾਜ ਦੇ ਵਿੱਚ, ਮਨੁੱਖੀ ਸਮਾਜ ਦੇ ਵਿੱਚ, ਕਿ ਬ੍ਰਾਹਮਣ ਜਿਹੜਾ ਉਹ ਦੇਵਤਾ ਹੈ, ਉਹ ਪਰਮੇਸ਼ਰ ਦੇ ਬਿਲਕੁਲ ਨੇੜੇ ਹੈ, ਉਹਦਾ ਹਰ ਕਰਮ ਪਰਮੇਸ਼ਰ ਨੂੰ ਪ੍ਰਵਾਨ ਹੈ, ਬਲਕਿ ਉਹ ਤੇ ਪਰਮੇਸ਼ਰ ਦਾ ਏਜੰਟ ਬਣ ਕੇ ਸਾਰੇ ਕੰਮ ਕਰ ਰਿਹਾ। ਔਰ ਉੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਪਰਮੇਸ਼ਰ ਦਾ ਤਾਂ ਵਿਧਾਨ ਹੀ ਨਹੀਂ ਹੈ ਨਾ, ਕਈ ਭਗਵਾਨ ਨੇ ਔਰ ਉਹ ਸਾਰੇ ਬ੍ਰਾਹਮਣ ਦੇ ਤੰਤਰਾਂ ਮੰਤਰਾਂ ਦੇ ਵੱਸ ਦੇ ਵਿੱਚ ਨੇ। ਉਹ ਜਦੋਂ ਚਾਹੇ ਜਿਹਨੂੰ ਪ੍ਰਸੰਨ ਕਰ ਲਵੇ, ਜਿਹਨੂੰ ਨਾਰਾਜ਼ ਕਰ ਦੇਵੇ, ਇਹ ਬ੍ਰਾਹਮਣ ਦੇ ਆਪਣੇ ਹੱਥ ਹੈ। ਕੀ ਸੱਚਮੁੱਚ ਉਸ ਅਕਾਲ ਪੁਰਖ ਦੇ ਦਰ ਤੇ ਕਿਸੇ ਉੱਚੀ ਜਾਤ ਵਾਲੇ ਨੂੰ ਵਧੇਰੇ ਮਾਣ ਸਤਿਕਾਰ ਮਿਲਦਾ ਹੈ? ਤੇ ਸੁਭਾਵਕ ਹੈ, ਜੇ ਉੱਚੀ ਜਾਤ ਵਾਲੇ ਨੂੰ ਵਧੇਰੇ ਮਾਣ ਸਤਿਕਾਰ ਮਿਲਦਾ ਹੈ ਤੇ ਇਹਦਾ ਮਤਲਬ ਹੈ ਛੋਟੀਆਂ ਜਾਤਾਂ ਵਾਲੇ ਨੇ ਜਿਹੜੇ, ਉਹਨਾਂ ਨੂੰ ਘੱਟ ਮਿਲਦਾ ਹੈ, ਜਾਂ ਜਿਵੇਂ ਸ਼ੂਦਰ ਨੂੰ ਉਹਨੇ ਅਨਟੱਚੇਬਲ ਬਣਾ ਦਿੱਤਾ, ਉਹਨੂੰ ਤਾਂ ਮਿਲਦਾ ਹੀ ਨਹੀਂ ਹੋਏਗਾ। ਇਹ ਹੈ ਜਿਹੜਾ ਵਿਸ਼ਾ ਅੱਜ ਅਸੀਂ ਵਿਚਾਰਨਾ ਹੈ। ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨੇ ਨੇ। ਪਹਿਲਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਬਲਕਿ ਇਹਦੇ ਦੋਨੋਂ ਪ੍ਰਮਾਣ ਹੀ ਗੁਰੂ ਅਮਰਦਾਸ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ 'ਚ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਭਗਤ ਰਤੇ ਸੇ ਊਤਮਾ ਜਤ ਪਤ ਸ਼ਬਦੇ ਹੋਏ, ਬਿਨ ਨਾਮੈ ਸਭ ਨੀਚ ਜਾਤ ਹੈ ਬਿਸਟਾ ਕਾ ਕੀੜਾ ਹੋਏ। ਸਤਿਗੁਰੂ ਨੇ ਭਰਮ ਕਿ ਜਿਹੜਾ ਉੱਚੇ ਕੁਲ ਦੇ ਵਿੱਚ ਪੈਦਾ ਹੋਇਆ, ਉੱਚੀ ਜਾਤ ਦੇ ਵਿੱਚ ਪੈਦਾ ਹੋਇਆ, ਉਹ ਸਭ ਤੋਂ ਚੰਗਾ ਹੈ, ਉਹ ਅਕਾਲ ਪੁਰਖ ਦੇ ਦਰ 'ਤੇ ਪ੍ਰਵਾਨ ਹੁੰਦਾ ਹੈ। ਉਹਨੂੰ ਪੂਰੀ ਤਰ੍ਹਾਂ ਰਿਜੈਕਟ ਕਰਦੇ ਹੋਏ ਬਖਸ਼ਿਸ਼ ਕਰ ਦਿੱਤੀ ਹੈ, ਭਗਤ ਰਤੇ ਸੇ ਉਤਮਾ, ਜਿਹੜੇ ਅਕਾਲ ਪੁਰਖ ਦੇ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੱਗੇ ਹੋਏ ਨੇ, ਉਹਦੇ ਵਿੱਚ ਲੀਨ ਨੇ, ਉਹ ਸਭ ਤੋਂ ਉੱਤਮ ਨੇ। ਭਗਤ ਰਤੇ ਸੇ ਉਤਮਾ। ਔਰ ਗੁਰਬਾਣੀ ਇਸ ਗੱਲ ਨੂੰ ਆਪਾਂ ਵਿਚਾਰ ਚੁੱਕੇ ਹਾਂ, ਨਹੀਂ ਮੰਨਦੀ ਕਿ ਕੋਈ ਕਿਸੇ ਕੁਲ 'ਚ ਜੰਮਣ ਕਰਕੇ ਉੱਚਾ ਹੋ ਗਿਆ ਜਾਂ ਨੀਵਾਂ ਹੋ ਗਿਆ, ਉਹਦੀ ਜਾਤ ਉੱਚੀ ਹੋ ਗਈ ਹੈ ਤੇ ਦੂਜੇ ਦੀ ਨੀਵੀਂ ਹੋ ਗਈ ਹੈ। ਜਤ ਪਤ ਸ਼ਬਦੇ ਹੋਏ, ਇਹ ਤੇ ਜਿਹਨੇ ਗੁਰੂ ਦਾ ਗਿਆਨ ਲੈ ਲਿਆ, ਮਾਣ ਵੀ ਉਹਦਾ, ਸਤਿਕਾਰ ਵੀ ਉਹਦਾ, ਪੱਤ ਵੀ ਉਹਦੀ ਹੈ, ਇੱਜ਼ਤ ਵੀ ਉਹਦੀ ਹੈ ਤੇ ਜਾਤ ਵੀ ਉਹਦੀ ਉੱਚੀ ਹੈ। ਤੇ ਨੇ ਸ਼ਬਦ ਦੇ ਨਾਲ ਜੁੜ ਗਿਆ, ਗੁਰੂ ਦੇ ਸ਼ਬਦ ਨਾਲ ਜੁੜ ਗਿਆ, ਜਤ ਪਤ ਸ਼ਬਦੇ ਹੋਏ।
ਔਰ ਫਿਰ ਇੱਕ ਫੈਸਲਾ ਦੇਤਾ ਸਤਿਗੁਰੂ ਜੀ ਨੇ, ਬਿਨ ਨਾਮੈ ਸਭ ਨੀਚ ਜਾਤ ਹੈ। ਜਿਹੜੇ ਪਰਮੇਸ਼ਰ ਦਾ ਨਾਂ ਨਹੀਂ ਜਪਦੇ ਉਹ ਸਭ ਨੀਚ ਜਾਤ ਨੇ। ਹੁਣ ਇਹ ਵੀ ਇੱਕ ਬੜਾ ਵੱਡਾ ਭਰਮ ਕਿ ਬ੍ਰਾਹਮਣ ਤਾਂ ਬਹੁਤ ਪੂਜਾ ਕਰਦਾ ਹੈ, ਉਹ ਤਾਂ ਇੱਕ ਅਕਾਲ ਪੁਰਖ 'ਚ ਹੀ ਨਹੀਂ ਵਿਸ਼ਵਾਸ ਕਰਦਾ। ਉਹਨਾਂ ਦੇ ਕਈ ਦੇਵੀ ਦੇਵਤੇ ਬਣਾਏ ਹੋਏ ਨੇ ਮਨੋਕਲਪਤ। ਹੁਣ ਗੁਰਬਾਣੀ ਉਹਨੂੰ ਕਿਹੜੀ ਜ਼ਾਤ ਦੇ ਵਿੱਚ ਕਹਿ ਰਹੀ ਹੈ, ਕਿਹੜੀ ਕੈਟੇਗਰੀ 'ਚ ਰੱਖ ਰਹੀ ਹੈ, ਉੱਚੇ ਜਾਂ ਨੀਵੇਂ ਦੇ ਵਿੱਚ, ਇਹਦਾ ਫੈਸਲਾ ਅਸੀਂ ਆਪ ਕਰ ਲਈਏ। ਬਿਨ ਨਾਮੇ ਸਭ ਨੀਚ ਜਾਤ ਹੈ। ਔਰ ਸਤਿਗੁਰੂ ਨੂੰ ਪਤਾ ਕਿੱਥੇ ਰੱਖ ਰਹੇ ਨੇ? ਬਿਸ਼ਟਾ ਕਾ ਕੀੜਾ ਹੋਏ। ਜਿਹੜੀ ਗੰਦਗੀ ਅਸੀਂ ਆਪਣੇ ਅੰਦਰੋਂ ਕੱਢਦੇ ਉਹਨੂੰ ਬਿਸ਼ਟਾ ਕਹਿੰਦੇ ਨੇ। ਉਹਦੇ ਵਿੱਚ ਜਿਵੇਂ ਕੀੜੇ ਹੁੰਦੇ ਨੇ ਨਾ, ਸਤਿਗੁਰੂ ਕਹਿੰਦਾ ਸਮਾਜ ਦੇ ਵਿੱਚ ਉਹ ਅਵਸਥਾ ਹੈ ਉਹਦੀ, ਬਿਸ਼ਟਾ ਦਾ ਕੀੜਾ ਹੈ। ਆਪਣੇ ਆਪ ਦੇ ਵਿੱਚ ਜੋ ਮਰਜ਼ੀ ਸਮਝੀ ਜਾਈਏ, ਗੁਰਬਾਣੀ ਦੇ ਪ੍ਰਮਾਣ ਜਿਹੜੇ ਨੇ ਬੜੇ ਸਪਸ਼ਟ ਨੇ, ਫੈਸਲਾ ਕੁੰਨ ਨੇ। ਅੱਜ ਦਾ ਦੂਸਰਾ ਪ੍ਰਮਾਣ ਜਿਹੜਾ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ, ਇਹ ਪੂਰਾ ਸ਼ਬਦ ਹੈ ਪੰਜ ਪਦਿਆਂ ਦਾ। ਮੈਂ ਪੂਰਾ ਸ਼ਬਦ ਹੀ ਵਿਚਾਰ ਲਈ ਲਿਆ ਕਿਉਂਕਿ ਹੈ ਹੀ ਇਸੇ ਵਿਸ਼ੇ ਨਾਲ ਹੀ ਸੰਬੰਧਿਤ ਹੈ ਸਾਰਾ। ਇਸ ਵਿਸ਼ੇ ਨੂੰ ਸਮਝਣ ਦੇ ਵਾਸਤੇ, ਅੱਜ ਦੇ ਭਾਗ ਨੂੰ ਸਮਝਣ ਵਾਸਤੇ ਇੱਕ ਲਾਜਵਾਬ ਪ੍ਰਮਾਣ ਹੈ। ਰਾਗ ਭੈਰਵ ਮਹਲਾ ਤੀਜਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੇ ਬ੍ਰਾਹਮਣ ਹੋਈ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲਹਿ ਬਹੁਤ ਵਿਕਾਰਾ। ਰਹਾਉ। ਚਾਰੇ ਵਰਣ ਆਖੈ ਸਭ ਕੋਈ, ਬ੍ਰਹਮ ਬਿਨ ਤੇ ਸਭ ਓਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵਧ ਕੋ ਕਰੈ ਵਿਚਾਰਾ। ਕਹਿਤ ਨਾਨਕ ਇਹ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਅਸੀਂ ਪਿਛਲੇ ਤੋਂ ਪਿਛਲੇ ਭਾਗ ਦੇ ਵਿੱਚ ਭਗਤ ਕਬੀਰ ਸਾਹਿਬ ਦੇ ਦੋ ਸ਼ਬਦ ਵਿਚਾਰੇ ਸੀ। ਮੈਂ ਬੜਾ ਹੈਰਾਨ ਹੋਣਾ ਕਈ ਵਾਰੀ, ਔਰ ਬੜਾ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਬੜਾ ਮਾਣ ਵੱਧਦਾ ਹੈ ਕਿ ਕਿਵੇਂ ਸਾਰੀ ਬਾਣੀ ਇੱਕ ਰਸ ਹੈ। ਉਹ ਭਗਤ ਕਬੀਰ ਸਾਹਿਬ ਦਾ ਸ਼ਬਦ ਲੈ ਲਈਏ ਤੇ ਅੱਜ ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਬਦ ਲੈ ਲਈਏ, ਇੱਕੋ ਜਿਹਾ ਹੀ ਸੁਨੇਹਾ। ਸਾਰੀ ਬਾਣੀ ਕਿਵੇਂ ਇੱਕ ਰਸ ਹੈ, ਇਹਦਾ ਵੀ ਕਿੱਡਾ ਆਨੰਦ ਹੈ।
ਭੈਰੋ ਰਾਗ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਬਦ ਚੌਪਦੇ, ਹਾਲਾਂਕਿ ਪੰਜ ਪਦਿਆਂ ਦਾ ਸ਼ਬਦ ਹੈ, ਇਹ ਚੌਪਦਿਆਂ ਦੇ ਵਿੱਚ ਹੀ ਗਿਣੇ ਜਾਂਦੇ ਨੇ, ਜਿਹੜੇ ਇਸ ਤਰ੍ਹਾਂ ਪੰਜ ਸ਼ਬਦਾਂ, ਪੰਜ ਬੰਦਾਂ ਦੇ ਸ਼ਬਦ ਵੀ ਨੇ। ਔਰ ਪਹਿਲੇ ਘਰ 'ਚ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸੱਚ ਹੈ, ਉਹਦੀ ਹੋਂਦ ਬਾਰੇ ਕੋਈ ਸ਼ੱਕ ਨਹੀਂ, ਇੱਕ ਰਸ ਹੈ ਔਰ ਗੁਰੂ ਦੀ ਬਖਸ਼ਿਸ਼ ਨਾਲ ਮਿਲਦਾ ਹੈ ਗੁਰ ਪ੍ਰਸਾਦ। ਹੁਣ ਜਿਹੜਾ ਰਹਾਉ ਦੀ ਪੰਕਤੀ ਹੈ, ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ, ਉੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਆਪਣੀ ਜ਼ਾਤ ਦਾ ਹੰਕਾਰ ਕਰਨ ਵਾਲੇ ਕਿ ਮੈਂ ਉੱਚੀ ਜ਼ਾਤ ਦਾ, ਉਹਨੂੰ ਸਤਿਗੁਰੂ ਮੂਰਖ ਤੇ ਗਵਾਰ ਕਹਿ ਰਹੇ ਨੇ। ਗਵਾਰ ਹੁੰਦਾ ਜਿਹਨੂੰ ਕੋਈ ਸਮਝ ਨਾ ਹੋਵੇ, ਜਿਹਨੂੰ ਕੋਈ ਜਾਣਕਾਰੀ ਨਾ ਹੋਵੇ, ਤੇ ਮੂਰਖ ਤੇ ਅਸੀਂ ਜਾਣਦੇ ਹੀ ਹਾਂ, ਜਿਹੜਾ ਵਿਧੀ ਵਿਧਾਨ ਦੇ ਉਲਟ ਕੰਮ ਕਰਦਾ ਹੋਵੇ, ਜਿਹਨੂੰ ਪਤਾ ਹੀ ਨਹੀਂ ਕਿਸ ਵੇਲੇ ਕੀ ਬੋਲਣਾ, ਕਿਸ ਵੇਲੇ ਕੀ ਕੰਮ ਕਰਨਾ, ਕਿਸ ਵੇਲੇ ਕਿੱਥੇ ਜਾਣਾ। ਜਿਹੜੇ ਆਪਣੀ ਜ਼ਾਤ ਦੇ ਉੱਤੇ ਹਉਮੈ ਕਰਨ ਵਾਲੇ ਨੇ, ਆਪਣੇ ਵਰਨ ਦੇ ਉੱਤੇ, ਉਹਨਾਂ ਨੂੰ ਸਤਿਗੁਰੂ ਮੂਰਖ ਤੇ ਗਵਾਰ ਕਹਿ ਰਹੇ ਨੇ। ਔਰ ਫਿਰ ਸਮਝਾਉਂਦੇ ਨੇ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਕਿਉਂ ਉਹਨੂੰ ਮੂਰਖ ਤੇ ਗਵਾਰ ਕਹਿ ਰਹੇ ਨੇ? ਇਹ ਜਿਹੜੀ ਹਉਮੈ ਹੈ ਨਾ ਕਿ ਮੈਂ ਫਲਾਣੀ ਕੁਲ 'ਚ ਪੈਦਾ ਹੋਇਆ, ਮੈਂ ਉੱਚਾ, ਇਸ ਤੋਂ ਬਹੁਤ ਸਾਰੇ ਸਮਾਜਿਕ ਵਿਗਾੜ ਚੱਲਦੇ ਨੇ। ਔਰ ਸਮਾਜਿਕ ਵਿਗਾੜ ਦੀ ਹਾਲਤ ਅਸੀਂ ਦੇਖ ਤੇ ਲਈਏ ਨਾ, ਅੱਜ ਕਿੰਨੀ ਨਫ਼ਰਤ ਫੈਲੀ ਹੋਈ ਹੈ। ਔਰ ਇਹ ਸ਼ੂਦਰਾਂ, ਜਿਨ੍ਹਾਂ ਨੂੰ ਇਹ ਸ਼ੂਦਰ ਕਹਿੰਦੇ ਨੇ, ਉਹਨਾਂ ਪ੍ਰਤੀ ਤਾਂ ਇਹਨਾਂ ਦੀ ਨਫ਼ਰਤ ਜਿਹੜੀ ਹੈ ਪਤਾ ਨਹੀਂ ਕਦੋਂ ਦੀ ਭਰੀ ਹੋਈ ਹੈ ਕੁੱਟ-ਕੁੱਟ ਕੇ। ਪਹਿਲੇ ਬੰਦ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਅਤੇ ਬਿਲਕੁਲ ਸਿੱਧੀ ਗੱਲ ਕਰਤੀ ਬ੍ਰਾਹਮਣ ਦੀ ਸਤਿਗੁਰੂ ਜੀ ਨੇ, ਕਿਉਂਕਿ ਬ੍ਰਾਹਮਣ ਸਭ ਤੋਂ ਜ਼ਿਆਦਾ ਮਾਣ ਕਰਦਾ ਹੈ ਆਪਣੀ ਜ਼ਾਤ ਦਾ। ਇੱਥੇ ਸਤਿਗੁਰੂ ਸਮਝਾਉਣਗੇ, ਜਾਤ ਕਾ ਗਰਬ ਨਾ ਕਰਿਓ ਕੋਈ। ਅਸੀਂ ਨਹੀਂ ਬ੍ਰਾਹਮਣ ਉਹਨੂੰ ਸਮਝਦੇ ਜਿਹੜਾ ਕਿਸੇ ਖਾਸ ਕੁਲ 'ਚ ਜੰਮਣ ਕਰਕੇ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਬ੍ਰਾਹਮਣ ਹਾਂ, ਆਪਣੇ ਆਪ ਨੂੰ ਉੱਚਾ ਸਮਝ ਰਿਹਾ। ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਅਸੀਂ ਤੇ ਉਹਨੂੰ ਬ੍ਰਾਹਮਣ ਸਮਝਦੇ ਹਾਂ ਜਿਹੜਾ ਉਸ ਇੱਕ ਬ੍ਰਹਮ ਨੂੰ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ, ਉਹਨੂੰ ਸਿਮਰਦਾ ਹੈ, ਉਹਨੂੰ ਮੰਨਦਾ ਹੈ, ਉਹਦੇ ਚਰਨਾਂ ਨਾਲ ਜੁੜਿਆ ਹੋਇਆ।
ਦੂਜੇ ਬੰਦ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਚਾਰੇ ਵਰਨ ਆਖੈ ਸਭ ਕੋਈ, ਬ੍ਰਹਮ ਬਿਨ ਤੇ ਸਭ ਉਪਤ ਹੋਈ। ਕਿੱਡਾ ਵੱਡਾ ਭਰਮ ਪਾਇਆ ਹੋਇਆ ਕਿ ਚਾਰ ਵਰਨ ਨੇ, ਸਾਰੇ ਇਹ ਕਹੀ ਜਾਂਦੇ ਨੇ ਜੀ ਇਹ ਚਾਰ ਅਲੱਗ-ਅਲੱਗ ਵਰਨ ਨੇ। ਸਤਿਗੁਰੂ ਕਹਿੰਦੇ ਨਹੀਂ, ਸਾਰੇ ਬ੍ਰਹਮ ਬਿਨ ਤੇ ਸਭ ਉਪਤ ਹੋਈ, ਸਾਰੇ ਉਸ ਅਕਾਲ ਪੁਰਖ ਤੋਂ ਪੈਦਾ ਹੋਏ ਨੇ, ਫਿਰ ਅਲੱਗ-ਅਲੱਗ ਵਰਨ ਕਿਵੇਂ ਬਣ ਗਏ ਨੇ, ਅਲੱਗ-ਅਲੱਗ ਜ਼ਾਤਾਂ ਕਿਵੇਂ ਬਣ ਗਈਆਂ ਨੇ? ਸਾਰੇ ਪੈਦਾ ਹੀ ਉਸ ਅਕਾਲ ਪੁਰਖ ਦੇ ਬਿੰਦ ਤੋਂ ਹੋਏ ਨੇ। ਮਾਟੀ ਏਕ ਸਗਲ ਸੰਸਾਰਾ, ਸਾਰੇ ਸੰਸਾਰ ਨੂੰ ਇੱਕੋ ਮਿੱਟੀ ਨਾਲ ਬਣਾਇਆ ਅਕਾਲ ਪੁਰਖ ਨੇ। ਬਹੁ ਬਿਧ ਭਾਂਡੇ ਘੜੈ ਕੁਮਾਰਾ, ਅਲੱਗ-ਅਲੱਗ ਤਰੀਕੇ ਨਾਲ ਭਾਂਡੇ ਬਣਾਏ ਨੇ। ਆਪਾਂ ਕਬੀਰ ਸਾਹਿਬ ਜੀ ਦਾ ਸ਼ਬਦ ਵਿਚਾਰਿਆ ਸੀ ਨਾ, ਇਹ ਵਿਚਾਰਾਂ ਉੱਥੇ ਵੀ ਆਈਆਂ ਸੀ, ਉੱਥੇ ਮੈਂ ਕਰ ਚੁੱਕਾ, ਇਸ ਕਰਕੇ ਦੁਬਾਰਾ ਨਹੀਂ ਮੈਂ ਉਹਦੇ ਵਿੱਚ ਸਮਾਂ ਲਗਾ ਰਿਹਾ। ਪੰਜ ਤੱਤ ਮਿਲ ਦੇਹੀ ਕਾ ਆਕਾਰਾ, ਸਾਰੇ ਸਰੀਰ ਜਿਹੜੇ ਨੇ ਪੰਜ ਤੱਤਾਂ ਦੇ ਨਾਲ ਬਣੇ ਨੇ। ਔਰ ਸਤਿਗੁਰੂ ਕਹਿੰਦੇ ਨੇ ਵੀ ਜੇ ਕੋਈ ਛੋਟੀ ਜ਼ਾਤ ਹੈ ਤੇ ਫਿਰ ਉਹਦੇ ਕੁਝ ਘੱਟ ਹੋਣੇ ਚਾਹੀਦੇ ਨੇ ਤੱਤ, ਜੇ ਕੋਈ ਉੱਚੀ ਜ਼ਾਤ ਹੈ ਉਹਦੇ ਜ਼ਿਆਦਾ ਹੋਣੇ ਚਾਹੀਦੇ ਨੇ। ਘੱਟ ਵੱਧ ਕੋ ਕਰੇ ਵਿਚਾਰਾ, ਕਿਸੇ ਦੇ ਕੋਈ ਘੱਟ ਹੈ ਕਿਸੇ ਦੇ ਵੱਧ ਹੈ, ਸਾਰੇ ਪੰਜ ਤੱਤਾਂ ਦੇ ਨਾਲ ਬਣੇ ਨੇ। ਕਹਿਤ ਨਾਨਕ ਇਹ ਜੀਉ ਕਰਮ ਬੰਦ ਹੋਈ। ਅਸਲ ਦੇ ਵਿੱਚ ਆਪਣੇ ਕਰਮਾਂ ਦਾ ਲੇਖਾ ਹੈ, ਉਹਦੇ ਕਰਕੇ ਕੋਈ ਸਮਾਜਿਕ ਤੌਰ ਦੇ ਉੱਤੇ ਵਧੇਰੇ ਮਾਣ ਪਾਉਂਦਾ, ਕੋਈ ਘੱਟ ਮਾਣ ਪਾਉਂਦਾ, ਕੋਈ ਉੱਚਾ ਕਿਹਾ ਜਾਂਦਾ, ਜ਼ਾਤ ਪਾਤ ਕਰਕੇ ਨਹੀਂ। ਕਹਿ ਨਾਨਕ ਇਹ ਜੀਉ ਕਰਮ ਬੰਦ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਇਹ ਜਿਹੜਾ ਕਰਮਾਂ ਦਾ ਲੇਖਾ ਹੈ, ਇਹਦੇ ਵਿੱਚੋਂ ਜਿੰਨਾ ਚਿਰ ਅਕਾਲ ਪੁਰਖ ਗੁਰੂ ਦੇ ਲੜ ਨਹੀਂ ਲੱਗਦੇ, ਗੁਰੂ ਦੀ ਸ਼ਰਨ 'ਚ ਨਹੀਂ ਜਾਂਦੇ, ਇਹਦੇ ਬੰਧਨਾਂ ਤੋਂ ਮੁਕਤ ਨਹੀਂ ਹੋਇਆ ਜਾ ਸਕਦਾ। ਇਸ ਸ਼ਬਦ ਵਿਚਾਰ ਨੂੰ ਆਪਾਂ ਸਮਾਂ ਕੁਝ ਜ਼ਿਆਦਾ ਹੋ ਗਿਆ, ਇਸ ਵਿਚਾਰ ਨੂੰ ਆਪਾਂ ਕੱਲ੍ਹ ਵੀ ਜਾਰੀ ਰੱਖਾਂਗੇ, ਇਹਦੇ ਕੁਝ ਪ੍ਰਮਾਣ ਹੋਰ ਦੇਖਾਂਗੇ। ਅੱਜ ਬਸ ਇਤਨੇ ਹੀ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।